ਜੈਕਾਰਾ ਵੀਰ ਬਜਰੰਗੇ,
ਹਰ ਹਰ ਮਹਾਦੇਵ।
ਜੈਕਾਰਾ ਵੀਰ ਬਜਰੰਗੇ,
ਹਰ ਹਰ ਮਹਾਦੇਵ।
ਬਜਰੰਗੇ, ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ,
ਹਰ ਹਰ ਮਹਾਦੇਵ। ਹਰ ਹਰ ਮਹਾਦੇਵ। ਹਰ ਹਰ ਮਹਾਦੇਵ।
ਜੀ ਸਰ, ਆਪਣਾ ਨਾਮ ਦੱਸ ਕੇ ਤੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਮੈਟਰ ਸੀ?
ਜੈ ਵਾਲਮੀਕੀ ਜੀ, ਜੈ ਸ਼੍ਰੀ ਰਾਮ ਜੀ। ਮੈਂ ਸ਼ਿਵ ਸੈਨਾ ਸਰਵ ਧਰਮ ਤੋਂ ਰਵੀ ਸਹੋਤਾ। ਤੁਹਾਨੂੰ ਕੋ ਜਿਵੇਂ ਕਿ ਪਤਾ ਹੈ ਕਿ ਬੜੀ ਹੀ ਫਿਰ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਦੇਸ਼ ਦੇ ਦੁਸ਼ਮਣਾਂ ਵੱਲੋਂ ਜਦੋਂ ਵੀ ਕੋਈ ਬਾਬਾ ਸਾਹਿਬ ਅੰਬੇਦਕਰ ਦਾ ਜਿਵੇਂ ਕਿ ਜਨਮ ਦਿਵਸ ਅੱਗੇ ਆ ਰਿਹਾ ਹੈ, ਜਦੋਂ ਵੀ ਉਹ ਆਉਂਦਾ ਹੈ ਤੇ ਕੋਈ ਨਾ ਕੋਈ ਘਟਨਾ ਵਾਪਰਨੀ ਸ਼ਹਿਰ ਦੇ ਵਿੱਚ ਜਾਂ ਸੂਬੇ ਦੇ ਵਿੱਚ ਸ਼ੁਰੂ ਹੋਣੀ ਹੋ ਜਾਂਦੀ ਹੈ। ਤੇ ਬੜੀ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ ਕਿ ਉੱਥੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖੇ ਗਏ ਨੇ। ਬਾਬਾ ਸਾਹਿਬ ਜੀ ਦੀ ਜਿਹੜੀ ਪ੍ਰਤਿਮਾ ਵਾ, ਤੁਸੀਂ ਆਪੇ ਵੇਖ ਲਵੋ ਕਿ ਜਿਹੜੀਆਂ ਏਜੰਸੀਆਂ ਨੇ ਜਿਹੜੀਆਂ ਸਾਡੇ ਮੁਲਕ ਨੂੰ ਤੋੜਨਾ ਚਾਹੁੰਦੀਆਂ ਨੇ, ਉਹ ਕਿੰਨੀਆਂ ਸਕਰੀਏ ਨੇ। ਇਹ ਜਿਹੜਾ ਵੀ ਕੰਮ ਗੁਰਪਤਵੰਤ ਸਿੰਘ ਪੰਨੂ ਕਰ ਰਿਹਾ ਹੈ, ਇਹ ਸਾਰਿਆਂ ਨੂੰ ਜਗ ਜ਼ਾਹਿਰ ਹੈ। ਉਹ ਕਿਵੇਂ ਪੰਜਾਬ ਦੇ ਭੋਲੇ ਭਾਲੇ ਨੌਜਵਾਨ ਲੜਕਿਆਂ ਨੂੰ ਭੜਕਾਉਂਦਾ ਹੈ, ਵਰਗਲਾ ਕੇ ਉਹਨਾਂ ਕੋਲੋਂ ਕ੍ਰਾਈਮ ਕਰਵਾ ਦਿੰਦਾ ਹੈ। ਪਰ ਹੁਣ ਪੰਜਾਬ ਦੀ ਜਨਤਾ ਤੇ ਲੋਕ ਬਹੁਤ ਜ਼ਿਆਦਾ, ਤੈਨੂੰ ਸ਼ਾਇਦ ਇਸ ਗੱਲ ਦਾ ਪਤਾ ਨਹੀਂ ਹੈ, ਆ ਕੋਈ ਜਿਹੜਾ ਤੂੰ ਲਾਲਚ ਦਿੰਦਾ ਹੈ, ਅਮਰੀਕਾ ਵਿੱਚ ਤੂੰ ਬੈਠਾ ਹੈ, ਕਿਸੇ ਵੀ ਨੌਜਵਾਨ ਨੂੰ ਤੂੰ ਲਾਲਚ ਦੇ ਕੇ ਕਿਸੇ ਵੀ ਕਦੀ ਤੂੰ ਕਿਸੇ ਹਿੰਦੂ ਦ- ਨੇਤਾ ਨੂੰ ਗੋਲੀ ਮਾਰ ਕੇ ਹੱਤਿਆ ਕਰਵਾ ਦਿੰਦਾ ਹੈ, ਕਦੀ ਕੁਝ ਕਰਵਾ ਦਿੰਦਾ ਹੈ, ਕਦੀ ਤੂੰ ਮਾਹੌਲ ਖਰਾਬ ਕਰਦਾ ਹੈ। ਆਈਐਸਆਈ ਦੇ ਨਾਲ ਤੇਰੇ ਸਿੱਧੇ ਹੱਥ ਰਲੇ ਹੋਏ ਨੇ। ਪੰਜਾਬ ਨੂੰ ਪਹਿਲਾਂ ਤੂੰ ਆਈਐਸਆਈ ਦੇ ਨਾਲ ਰਲ ਕੇ ਚਿੱਟੇ ਦਾ ਨਸ਼ਾ ਜਿਹੜਾ ਬਾਰਡਰੋਂ ਪਾਰ ਹੁੰਦਾ ਹੈ, ਉਸ ਨਸ਼ੇ ਦੇ ਵਿੱਚ ਲੜਕਿਆਂ ਨੂੰ ਮੁਲੱਵਸ ਕਰ ਦਿੱਤਾ। ਤੂੰ ਅੱਧੀ ਪੰਜਾਬ ਦੀ ਜਵਾਨੀ ਖਾ ਗਿਆ। ਤੂੰ ਕਹਿੰਦਾ ਵਾ ਕਿ ਮੈਂ ਖਾਲਿਸਤਾਨ ਬਣਾਉਣਾ ਹੈ। ਖਾਲਿਸਤਾਨ ਕਦੀ ਨਹੀਂ ਬਣ ਸਕਦਾ। ਤੂੰ ਵਾਲਮੀਕੀ ਭਾਈਚਾਰੇ ਨੂੰ ਸ਼ਾਇਦ ਚੰਗੀ ਤਰ੍ਹਾਂ ਜਾਣਦਾ ਨਹੀਂ ਹੈ, ਕਿਉਂਕਿ ਵਾਲਮੀਕੀ ਭਾਈਚਾਰਾ ਜਿਹੜਾ ਹੈ ਉਹਦੀਆਂ ਬਹੁਤ ਜ਼ਿਆਦਾ ਕੁਰਬਾਨੀਆਂ ਨੇ ਇਸ ਦੇਸ਼ ਦੇਸ਼ ਵਾਸਤੇ। ਵਾਲਮੀਕੀ ਮਜਬੀ ਸਿੰਘ ਭਾਈਚਾਰੇ ਦੀਆਂ ਬਹੁਤ ਜ਼ਿਆਦਾ ਕੁਰਬਾਨੀਆਂ ਨੇ ਇਸ ਦੇਸ਼ ਵਾਸਤੇ। ਸਾਰਾ ਹਿੰਦੂ ਧਰਮ, ਵਾਲਮੀਕੀ ਧਰਮ, ਅੰਬੇਦਕਰਵਾਦ ਧਰਮ, ਜਿੰਨੇ ਵੀ ਸਾਡੇ ਜਥੇਬੰਦੀਆਂ ਨੇ, ਜਿੰਨੀਆਂ ਵੀ ਨੇ, ਉਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਆ ਜਿਹੜੀ ਤੂੰ ਹਰਕਤ ਕੀਤੀ ਹੈ।
ਸਰ, ਕਾਰਨ ਕੀ ਸਮਝਦੇ ਹੋ, ਕਿਉਂਕਿ ਇਹੋ ਜਿਹੇ ਅਹ, ਵਾਰਦਾਤ ਦੇ ਨਾਲ ਪੂਰੇ ਪੰਜਾਬ ਤੇ ਪੂਰੇ ਵਰਲਡ ਦਾ ਮਾਹੌਲ ਖਰਾਬ ਹੁੰਦਾ ਹੈ, ਉਹਦੇ ਵਿੱਚ ਕੀ ਬੋਲਦੇ?
ਸਰ, ਕਾਰਨ ਤੁਹਾਨੂੰ ਪਤਾ ਹੀ ਆ ਕਿ ਉਹਦੇ ਪਿੱਛੇ ਏਜੰਸੀਆਂ ਨੇ, ਆਈਐਸਆਈ ਉਹਦੇ ਮ- ਪਿੱਛੇ ਹੈ, ਠੀਕ ਹੈ ਜੀ, ਤੇ ਉਹ ਪੰਜਾਬ ਨੂੰ ਤੋੜਨਾ ਚਾਹੁੰਦਾ ਹੈ। ਜੇਕਰ ਪੰਜਾਬ ਦੇ ਵਿੱਚ ਤੋੜੇਗਾ ਨਹੀਂ, ਪੰਜਾਬ ਦੇ ਵਿੱਚ ਮਾਹੌਲ ਨਹੀਂ ਖਰਾਬ ਕਰੇਗਾ, ਤੇ ਆਪਣੇ ਮਨਸੂਬੇ 'ਚ ਕਾਮਯਾਬ ਕਿਵੇਂ ਹੋਏਗਾ?
ਹੂੰ
ਪਰ ਉਸ ਉਹ ਉਸ ਨੂੰ ਇਹ ਨਹੀਂ ਗ- ਇਸ ਗੱਲ ਦਾ ਪਤਾ ਨਹੀਂ ਹੈ ਕਿ ਉਹ ਆਪਣੇ ਮਨਸੂਬਿਆਂ ਦੇ ਵਿੱਚ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ।
ਹੂੰ ਪਿਛਲੇ ਦਿਨੀ ਵੀ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਹੁਣ ਨਾਅਰੇ ਤੱਕ ਲਿਖੇ ਗਏ ਆ, ਉਹਨੂੰ ਕਿੱਦਾਂ ਦੇਖਦੇ ਹੋ ਵੀ ਸਰਕਾਰਾਂ ਆਪਣੀ ਇੰਟੈਲੀਜੈਂਸੀ ਕਿੱਥੇ ਗ- ਗ- ਸੁੱਤੀਆਂ ਨੇ?
ਦੇਖੋ, ਜਿਹੜੀ ਪਿਛਲੇ ਦਿਨਾਂ 'ਚ ਜਿਹੜੀ ਹੋਈ ਸੀ ਵ- ਆਪਣਾ ਘਟਨਾ, ਉਹ ਵੀ ਬੜੀ ਮੰਦਭਾਗੀ ਘਟਨਾ ਸੀ ਔਰ ਵਾ- ਉਸ ਵਾਸਤੇ ਵੀ ਸਾਰਾ ਸਮੁੱਚਾ ਸਮਾਜ ਇਕੱਠਾ ਹੋਇਆ ਸੀ, ਠੀਕ ਹੈ ਜੀ।
ਹੂੰ ਹੂੰ
ਉਸ ਬੰਦੇ ਨੂੰ ਫੜਿਆ ਵੀ ਗਿਆ ਤੇ ਬਾਅਦ ਵਿੱਚ ਉਸ ਬੰਦੇ ਨੂੰ ਮੈਂਟਲੀ ਘੋਸ਼ਿਤ ਕੀਤਾ ਗਿਆ ਕਿ ਆਖਦੇ ਨੇ ਕਿ ਉਹ ਜੀ ਮੈਂਟਲੀ ਇਸ ਤਰ੍ਹਾਂ ਦਾ, ਤੇ ਉਹਦੇ ਕਈ ਕਾਰਨ ਸਾਹਮਣੇ ਆਏ ਸੀ, ਠੀਕ ਹੈ।
ਹੂੰ
ਤੇ ਹੁਣ ਤੁਸੀਂ ਦੇਖੋ, ਉਦੋਂ ਤਾਂ ਮੈਂਟਲੀ ਹੋ ਗਿਆ ਆ, ਹੁਣ ਜਿਹੜੇ ਸ਼ਰੇਆਮ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖੇ ਜਾਂਦੇ, ਕੀ ਗੱਲ ਇਹਨਾਂ ਨੂੰ ਬਾਬਾ ਸਾਹਿਬ ਦੀ ਅ, ਆਪਣਾ ਮੂਰਤੀ ਹੀ ਲੱਭਦੀ ਹੈ ਜਾਂ ਜਿਹੜੇ ਸਟੈਚੂ ਲੱਭਦੇ ਨੇ?
ਹੂੰ ਤੁਹਾਡੀ ਅ, ਸ਼ਿਵ ਸੈਨਾ ਅ, ਵੱਲੋਂ ਅ, ਪ੍ਰਸ਼ਾਸਨ ਨੂੰ ਮਿਲਿਆ ਜਾਏਗਾ, ਇਹਦੇ ਬਾਰੇ ਮੰਗ ਪੱਤਰ ਦਿੱਤਾ ਜਾਏਗਾ ਵੀ ਪਰ ਪ੍ਰਤਾਪ ਪੰਨੂ ਤੇ ਕੋਈ ਕਾਰਵਾਈ ਕੀਤੀ ਜਾਏ?
ਬਿਲਕੁਲ ਜੀ, ਇਹਦੇ ਬਾਰੇ ਬਾਰੇ ਅਸੀਂ ਕਮਿਸ਼ਨਰ ਸਾਹਿਬ ਨਾਲ ਮਿਲਾਂਗੇ, ਮੰਗ ਪੱਤਰ ਵੀ ਦਿੱਤਾ ਜਾਏਗਾ।
ਹੂੰ
ਦਰਅਸਲ ਜਿਹੜਾ ਪੰਨੂ ਹੈ ਨਾ, ਉਹ ਦੱਸਣਾ ਚਾਹੁੰਦਾ ਹੈ, ਜਿਹੜਾ ਖਾਲਿਸਤਾਨੀ ਪੰਨੂ ਆ, ਉਹ ਇਹ ਗੱਲ ਦੱਸਣਾ ਚਾਹੁੰਦਾ ਹੈ ਬਾਬਾ ਸਾਹਿਬ ਦੀ ਮੂਰਤੀ ਤੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖ ਕੇ ਕਿ ਅਸੀਂ ਤੁਹਾਡੇ ਸੰਵਿਧਾਨ ਨੂੰ ਨਹੀਂ ਮੰਨਦੇ।
ਹੂੰ
ਪਰ ਉਸ ਨੂੰ ਇਹ ਨਹੀਂ ਪਤਾ ਕਿ ਜਿਹੜਾ ਸੰਵਿਧਾਨ ਦਾ ਨਿਰਮਾਤਾ ਨਾ, ਉਹਨੇ ਭਾਰਤ ਦੇ ਹਰ ਇੱਕ ਵਰਗ ਦੇ ਵਾਸਤੇ ਬਿਲਕੁਲ ਸਮਾਨਤਾ ਦਾ ਅਧਿਕਾਰ ਦਿੱਤਾ ਹੈ।
ਹੂੰ ਹੁਣ ਮੰਗ ਕੀ ਹੈ ਜੀ?
ਕਿਤੇ ਗੁਰ
ਮੰਗ ਕੀ ਹੈ ਤੁਹਾਡੀ ਜੀ?
ਮੰਗ ਇਹੀ ਹੈ ਕਿ ਜਿਹੜੇ ਕੀ ਹੈ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖਦੇ ਨੇ, ਪ੍ਰਸ਼ਾਸਨ ਉਹਨਾਂ ਵੱਲ ਵੇਖੇ ਕਿਹੜੇ ਬੰਦੇ ਨੇ, ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ, ਕਿਹੜੇ ਬੰਦੇ ਨੇ, ਕਿਹੜੀਆਂ ਏਜੰਸੀਆਂ ਨੇ, ਕਿੱਥੋਂ ਤੱਕ ਨੇ।
ਹੂੰ ਠੀਕ ਹੈ ਜੀ।